ਬਠਿੰਡਾ ਜ਼ਿਲ੍ਹੇ ਦੇ ਪਿੰਡ ਬੱਲੂਆਣਾ ਦੇ ਵੱਡੀ ਗਿਣਤੀ ਦੇ ਵਿੱਚ ਮਨਰੇਗਾ ਮਜ਼ਦੂਰ ਪਹੁੰਚੇ ਬਠਿੰਡਾ ਦੇ ਡਿਪਟੀ ਕਮਿਸ਼ਨਰ ਕੋਲ ਅਤੇ ਉਹਨਾਂ ਵੱਲੋਂ ਬੰਦ ਪਏ ਕੰਮ ਨੂੰ ਚਾਲੂ ਕਰਵਾਉਣ ਦੀ ਅਤੇ ਬਕਾਇਆ ਪਏ ਪੈਸਿਆਂ ਦੇ ਦੇਣ ਦੀ ਕੀਤੀ ਮੰਗ। ਦੱਸਣਾ ਬਣਦਾ ਹੈ ਕਿ ਹੁਣ ਕਿਸੇ ਤਰ੍ਹਾਂ ਦਾ ਕੋਈ ਹੋਰ ਤਾਂ ਮਜ਼ਦੂਰਾਂ ਦੇ ਕੋਲ ਕਾਰੋਬਾਰ ਨਹੀਂ ਹੈ, ਭਾਵੇਂ ਉਹ ਨਰਮਾ ਹੋਵੇ, ਪਿੰਡਾਂ ਦੇ ਵਿੱਚ ਨਰਮਾ ਹੀ ਬਿਲਕੁਲ ਖਤਮ ਹੋ ਚੁੱਕਾ ਹੈ ਅਤੇ ਇਹ ਜਿਹੜੇ ਮਨਰੇਗਾ ਮਜ਼ਦੂਰ ਨੇ, ਇਹ ਜਿਹੜੇ ਮਜ਼ਦੂਰ ਨੇ, ਸਿਰਫ ਮਨਰੇਗਾ ਦੇ ਕੰਮ 'ਤੇ ਹੀ ਇਸ ਟਾਈਮ ਜਿਹੜੇ ਨੇ ਇਹ ਆਪਣਾ ਇਹਨਾਂ ਦਾ ਜਿਹੜਾ ਕਾਰੋਬਾਰ ਆ ਉਹ ਚੱਲਦਾ, ਇਹਨਾਂ ਦਾ ਘਰ ਦਾ ਚੁੱਲ੍ਹਾ ਚੱਲਦਾ ਹੈ, ਜਿਸ ਨੂੰ ਲੈ ਕੇ ਹੁਣ ਲੰਬੇ ਸਮੇਂ ਤੋਂ ਕੰਮ ਬੰਦ ਪਿਆ ਬਠਿੰਡਾ ਦੇ ਪਿੰਡ ਬੱਲੂਆਣੇ ਵਿੱਚ, ਜਿਸ ਨੂੰ ਲੈ ਕੇ ਅੱਜ ਇਹ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦੇਣ ਦੇ ਲਈ ਅੱਜ ਵੱਡੀ ਗਿਣਤੀ ਦੇ ਵਿੱਚ ਸਾਬਕਾ ਸਰਪੰਚ ਦੀ ਅਗਵਾਈ ਦੇ ਵਿੱਚ ਪਹੁੰਚੇ ਅਤੇ ਇਹਨਾਂ ਨੇ ਕਿਹਾ ਕਿ ਬੰਦ ਪਏ ਕੰਮ ਨੂੰ ਚਾਲੂ ਕੀਤਾ ਜਾਵੇ ਤੇ ਨਾਲ ਨਾਲ ਜਿਹੜੇ ਇਹਨਾਂ ਮਨਰੇਗਾ ਮਜ਼ਦੂਰਾਂ ਦਾ ਬਕਾਇਆ ਪੈਸੇ ਪਏ ਹੈ, ਉਹ ਇਹਨਾਂ ਦੇ ਖਾਤਿਆਂ ਦੇ ਵਿੱਚ ਪਾਏ ਜਾਣ, ਤਾਂ ਜੋ ਇਹਨਾਂ ਦੇ ਘਰਾਂ ਦਾ ਗੁਜ਼ਾਰਾ ਜਿਹੜਾ ਉਹ ਸ਼ੁਰੂ ਹੋ ਚੁੱਕੇ। ਇਸ ਨੂੰ ਦਿਖਾ ਰਹੇ ਹਾਂ, ਵੱਡੀ ਗਿਣਤੀ ਦੇ ਵਿੱਚ ਪਿੰਡ ਬੱਲੂਆਣਾ ਦੇ ਮਨਰੇਗਾ ਮਜ਼ਦੂਰ ਨੇ ਜਿਹੜੇ ਉਹ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਨੂੰ ਮਿਲਣ ਦੇ ਲਈ ਪਹੁੰਚੇ ਹੋਏ ਹਨ ਤੇ ਉਹਨਾਂ ਵੱਲੋਂ ਮੰਗ ਕੀਤੀ ਗਈ ਹੈ ਕਿ ਮਨਰੇਗਾ ਦਾ ਜਿਹੜਾ ਕੰਮ ਹੈ ਉਹ ਦੁਬਾਰਾ ਤੋਂ ਚਾਲੂ ਕੀਤਾ ਜਾਵੇ ਤੇ ਬਕਾਏ ਪੈਸੇ ਨੇ ਜਿਹੜੇ ਉਹ ਇਹਨਾਂ ਦੇ ਖਾਤਿਆਂ ਦੇ ਵਿੱਚ ਪਾਏ ਜਾਣ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕੀ ਕਹਿੰਦੇ ਨੇ ਸਾਬਕਾ ਸਰਪੰਚ ਜਰਨੈਲ ਸਿੰਘ, ਬੱਲੂਆਣਾ ਪਿੰਡ।
ਸਰਪੰਚ ਸਾਹਿਬ, ਕੀ ਨਾਮ ਹੈ ਤੁਹਾਡਾ ਤੇ ਕਿਸ ਮੁੱਦੇ ਨੂੰ ਲੈ ਕੇ ਅੱਜ ਜਿਹੜਾ ਤੁਸੀਂ ਡੀਸੀ
ਮੇਰਾ ਨਾਮ ਜਰਨੈਲ ਸਿੰਘ ਹੈ ਜੀ, ਸਾਬਕਾ ਸਰਪੰਚ ਬੱਲੂਆਣੇ ਤੋਂ। ਅਸੀਂ ਭਾਰਤੀ ਅੰਬੇਡਕਰ ਮਿਸ਼ਨ ਦੇ ਜ਼ਿਲ੍ਹਾ ਪ੍ਰਧਾਨ ਹੋਣ ਤੇ ਨਰੇਗਾ ਮਜ਼ਦੂਰਾਂ ਨਾਲ ਇਕੱਠੇ ਹੋ ਕੇ ਵੱਖ-ਵੱਖ ਪਿੰਡਾਂ ਤੋਂ ਇੱਥੇ ਪਹੁੰਚੇ ਹਾਂ, ਕਿਉਂਕਿ ਜਿੱਥੇ ਨਰੇਗਾ ਦਾ ਕੰਮ ਕਾਫੀ ਸਮੇਂ ਤੋਂ ਬੰਦ ਪਿਆ ਹੈ ਜਾਂ ਉਹਨਾਂ ਦੇ ਕੀਤੇ ਕੰਮ ਦਾ ਬਕਾਇਆ ਰਹਿੰਦਾ ਹੈ, ਉਹਨਾਂ ਕਰਕੇ ਬੜੀਆਂ ਮੁਸ਼ਕਲਾਂ ਆ ਰਹੀਆਂ, ਕਿਉਂਕਿ ਇਹੀ ਕੰਮ ਰਹਿ ਗਿਆ ਪਿੰਡਾਂ ਦੇ ਵਿੱਚ, ਹੋਰ ਕੋਈ ਜ਼ਿਆਦਾ ਕੰਮ ਨਹੀਂ ਹੈਗਾ ਗਾ। ਹੁਣ ਲੋਕ 3-4 ਮਹੀਨਿਆਂ ਤੋਂ ਘਰਾਂ ਦੇ ਵਿੱਚ ਵਿਹਲੇ ਬੈਠੇ ਆ। ਦੇਖੋ, ਹੁਣ ਆਫਤ ਆਈ ਕੁਝ ਇਲਾਕਿਆਂ ਦੇ ਵਿੱਚ ਪਾਣੀ ਦੀ ਆ ਗਈ, ਉਧਰ ਮਜਬੂਰੀ ਬਣ ਗਈ ਘਰੇ ਬੈਠਣਾ, ਤਾਂ ਇੱਧਰ ਬਿਨਾਂ ਆਫਤ ਤੋਂ ਘਰੇ ਬੈਠੇ ਮਜ਼ਦੂਰ ਲੋਕ, ਤੇ ਇਹਨਾਂ ਨੂੰ ਬੜੀ ਮੁਸ਼ਕਲ ਖੜੀ ਹੋਈ ਹੈ ਇਸ ਗੱਲ ਦੀ। ਤੇ ਇਸ ਕਰਕੇ ਅਸੀਂ ਡੀਸੀ ਸਾਹਿਬ ਨੂੰ ਬੇਨਤੀ ਕਰਨੇ ਵੀ ਸਾਡਾ ਕੰਮ ਜਲਦੀ ਚਲਾਇਆ ਜਾਵੇ ਤੇ ਰਹਿੰਦੇ ਪੈਸੇ ਜਿਹੜੇ ਉਹਨਾਂ ਦਾ ਬਕਾਇਆ ਦਵਾਇਆ ਜਾਵੇ।
ਹਾਂਜੀ।
ਇਹ ਪਹਿਲਾਂ ਹੀ ਨਰਮੇ ਪਿੰਡਾਂ ਦੇ ਵਿੱਚ ਹੁੰਦੇ ਸੀ, ਔਰਤਾਂ ਨਰਮਾ ਚੁਗਦੀਆਂ ਸੀ, ਤਾਂ ਗੁਜ਼ਾਰਾ 3-4 ਮਹੀਨੇ ਲਗਾਤਾਰ ਕੰਮ ਚੱਲੀ ਜਾਂਦਾ ਸੀਗਾ ਉਹ। ਹੁਣ ਨਰਮੇ ਹੀ ਪਿੰਡਾਂ ਵਿੱਚ ਹੋਣੋਂ ਹਟ ਕੇ ਬਹੁਤ ਘੱਟ ਗਿਣਤੀ ਦੇ ਵਿੱਚ ਨਰਮੇ ਆ, ਤਾਂ ਇਸ ਕਰਕੇ ਇਕੱਲਾ ਕੰਮ ਨਰੇਗਾ ਦਾ ਹੀ ਰਹਿ ਗਿਆ ਇਹਨਾਂ ਕੋਲ, ਤਾਂ ਉਹ ਵੀ ਸਰਕਾਰ ਨੂੰ ਲਗਾਤਾਰ ਹੀ ਚਲਾਉਣਾ ਚਾਹੀਦਾ ਹੈ, ਕਿਉਂਕਿ ਇਹਨਾਂ ਦੀ ਆਪ ਪੈਸਾ ਆਈ ਜਾਂਦਾ ਤਾਂ ਇਹਨਾਂ ਦਾ ਗੁਜ਼ਾਰਾ ਚੰਗਾ ਹੋ ਜਾਂਦਾ ਘਰਾਂ ਦੇ ਵਿੱਚ, ਨਹੀਂ ਬੜੀ ਮੁਸ਼ਕਲ ਨਾਲ ਗੁਜ਼ਾਰੇ ਕਰਨੇ ਪੈਂਦੇ ਜੀ ਇਹਨਾਂ।
ਸੈਂਟਰ ਸਰਕਾਰ ਦੇ ਵੱਲੋਂ ਨਰੇਗਾ ਦਾ ਕੰਮ ਬੰਦ ਕੀਤਾ ਗਿਆ ਹੈਗਾ, ਅਗਲੇ ਸੰਘਰਸ਼ ਕੀ ਹੋਊ?
ਦੇਖੋ, ਅਸੀਂ ਇਸ ਕਰਕੇ ਆਏ, ਸਾਨੂੰ ਕੁਝ ਪਤਾ ਲੱਗਿਆ ਗੱਲਾਂ ਤੋਂ, ਜਿਵੇਂ ਕੋਈ ਸੰਬੰਧਿਤ ਅਫਸਰਾਂ ਨਾਲ ਗੱਲ ਕਰਦੇ ਆ ਜਾਂ ਕੋਈ ਸੈਕਟਰੀ ਵਗੈਰਾ ਨਾਲ ਗੱਲ ਕਰਦੇ ਆ, ਤਾਂ ਉਹ ਦੱਸ ਦਿੰਦੇ ਵੀ ਇਹ ਤਾਂ ਤੋਂ ਕੰਮ ਬੰਦ ਹੋ ਗਿਆ। ਅੱਜ ਸਾਡਾ ਮਕਸਦ ਡੀਸੀ ਸਾਹਿਬ ਨੂੰ ਮਿਲਣ ਦਾ ਇਹੀ ਆ ਵੀ ਜਾਂ ਤਾਂ ਇੱਥੋਂ ਕੰਮ ਚੱਲ ਪੈਣਾ, ਸਾਨੂੰ ਪਤਾ ਲੱਗ ਜਾਣਾ, ਜੇ ਨਹੀਂ ਚੱਲੂ ਤਾਂ ਅਸੀਂ ਵੱਡੇ ਪੱਧਰ ਤੇ ਸੰਘਰਸ਼ ਵਿੱਢਾਂਗੇ ਇਸ ਸੰਬੰਧ ਦੇ ਵਿੱਚ ਹੀ।